ਹਾਂਜੀ, ਅੱਜ ਅਸੀਂ ਪੰਜਾਬੀ ਕਵੀ ਗੁਰਦਾਸ ਰਾਮ ਆਲਮ ਜੀ ਦੇ ਕੁਝ ਜੀਵਨ ਪਹਿਲੂਆਂ ਬਾਰੇ ਜਾਣਾਂਗੇ। ਗੁਰਦਾਸ ਰਾਮ ਆਲਮ, ਜਨਮ ਉਨੱਤੀ ਅਕਤੂਬਰ ਉੱਨੀ ਸੌ ਬਾਰਾਂ, ਜਲੰਧਰ, ਪੰਜਾਬ, ਬਰਤਾਨਵੀ ਭਾਰਤ। ਦੇਹਾਂਤ ਸਤਾਈ ਸਤੰਬਰ ਉੱਨੀ ਸੌ ਉਣਾਨਵੇਂ। ਉਹ ਇੱਕ ਲੋਕ ਕਵੀ ਹਨ। ਉਹਨਾਂ ਨੇ ਪੇਂਡੂ ਜੀਵਨ ਵਿੱਚ ਦਲਿਤ ਵਰਗ ਦੇ ਅਨੁਭਵਾਂ ਨੂੰ ਲੋਕ ਬੋਲੀ ਵਿੱਚ ਪੇਸ਼ ਕੀਤਾ। ਉਹਨਾਂ ਦੀ ਕਵਿਤਾ ਦਾ ਵਿਸ਼ਾ ਸਮਾਜਿਕ ਅਤੇ ਦਲਿਤ ਵਰਗ ਹੈ। ਉਹਨਾਂ ਨੂੰ ਰਸਮੀ ਪੜ੍ਹਾਈ ਦਾ ਮੌਕਾ ਨਹੀਂ ਮਿਲਿਆ, ਭਾਵ ਸਕੂਲੀ ਸਿੱਖਿਆ ਪ੍ਰਾਪਤ ਕਰਨ ਦਾ, ਪਰ ਉਹਨਾਂ ਦੀ ਕੁਝ ਸਿੱਖਣ ਅਤੇ ਪੜ੍ਹਨ ਦੀ ਚਾਹਤ ਨੇ ਉਹਨਾਂ ਨੂੰ ਲਿਖਣ ਪੜ੍ਹਨ ਯੋਗ ਬਣਾ ਦਿੱਤਾ। ਉਹ ਸਮਾਜ ਦੇ ਲਿਤਾੜੇ ਹੋਏ ਅਤੇ ਲੁੱਟ ਖਸੁੱਟ ਦਾ ਸ਼ਿਕਾਰ ਬਣੇ ਲੋਕਾਂ ਦਾ ਕਵੀ ਸੀ। ਉਹਨਾਂ ਨੇ ਆਪਣੇ ਵਰਗ ਦੇ ਲੋਕਾਂ ਵਿੱਚ ਮਰ ਚੁੱਕੇ ਆਤਮ ਸਨਮਾਨ ਨੂੰ ਜਿਉਂਦਾ ਕੀਤਾ ਅਤੇ ਹੱਕਾਂ ਪ੍ਰਤੀ ਜਾਗਰੂਕ ਕੀਤਾ। ਉਹ ਪ੍ਰੋਫੈਸਰ ਮੋਹਨ ਸਿੰਘ ਦੇ ਸਮਕਾਲੀ ਸਨ। ਪੰਜਾਬੀ ਕਵਿਤਾ ਵਿੱਚ ਉਹਨਾਂ ਨੇ ਪਹਿਲੀ ਵਾਰ ਪਿੰਡ ਦੇ ਕਿਰਤੀ ਕਾਮਿਆਂ, ਕਿਸਾਨਾਂ ਨੂੰ ਪੰਜਾਬੀ ਕਵਿਤਾ ਵਿੱਚ ਨਾਇਕ ਅਤੇ ਨਾਇਕਾ ਦੇ ਰੂਪ ਵਿੱਚ ਪੇਸ਼ ਕੀਤਾ ਸੀ। ਉਹਨਾਂ ਨੂੰ ਖੇਤਾਂ ਦਾ ਪੁੱਤ ਕਿਹਾ ਜਾਂਦਾ ਹੈ। ਉਹਨਾਂ ਨੂੰ ਸਿੰਧ ਬਲੋਚਿਸਤਾਨ ਦਾ ਸ਼੍ਰੋਮਣੀ ਕਵੀ ਵੀ ਕਿਹਾ ਜਾਣ ਲੱਗਾ। ਉੱਨੀ ਸੌ ਪੈਂਤੀ ਤੋਂ ਉੱਨੀ ਸੌ ਛੱਤੀ ਵਿੱਚ ਉਹਨਾਂ ਨੇ ਕੋਇਟਾ ਨਾਂ ਦੀ ਸਾਹਿਤ ਸਭਾ ਬਣਾਈ, ਜਿਸ ਦੇ ਉੱਨੀ ਸੌ ਪੰਤਾਲੀ ਤੱਕ ਉਹ ਪ੍ਰਧਾਨ ਚੁਣੇ ਜਾਂਦੇ ਰਹੇ। ਉਹ ਪੰਜਾਬੀ ਦਿਹਾਤੀ ਮਜ਼ਦੂਰ ਸਭਾ ਦੇ ਪ੍ਰਧਾਨ ਵੀ ਰਹੇ। ਪ੍ਰਮੁੱਖ ਕੰਮ: ਮੈਂ ਮਰ ਗਿਆ, ਅੱਲੇ ਫੱਟ, ਉੱਡਦੀਆਂ ਧੂੜਾਂ, ਆਪਣਾ ਆਪ, ਆਲਮ ਕਾਵਿ। ਉਹਨਾਂ ਦੀਆਂ ਕੁਝ ਕਵਿਤਾਵਾਂ: ਆਜ਼ਾਦੀ ਨੀ ਆਜ਼ਾਦੀਏ ਡੱਬ ਖੜੱਬੀਏ ਨੀ, ਮਜ਼ਦੂਰ ਦਾ ਗੀਤ, ਕੀਤਾ ਹਿੰਦ ਦਾ ਗਿਲਾ ਤਾਂ ਨਹੀਂ ਮੈਂ, ਆਜ਼ਾਦੀ ਨੂੰ, ਨੂਰਪੁਰੀ ਲਈ ਵਿਰਲਾਪ, ਭੀਮ ਰਾਓ ਅੰਬੇਡਕਰ, ਉਲਾਂਭਾ, ਸੋਸ਼ਲਿਜ਼ਮ, ਡਾਕਟਰ ਅੰਬੇਡਕਰ, ਇਲੈਕਸ਼ਨ, ਖਾਨਾ ਬਦੋਸ਼ ਜੱਟ, ਭਾਰਤੀ ਸੋ ਸੋਧਵਾਦੀ ਨੂੰ, ਮੈਂ ਲੈ ਕੇ ਕਰਦ ਕਵਿਤਾ ਦੀ, ਮੇਰਾ ਕੰਮ, ਮੈਂ ਸ਼ਾਇਰ ਹਾਂ ਸ਼ਾਇਰ, ਔਖਾ ਏ ਨੌਜਵਾਨ ਨੂੰ, ਸਾਡਾ ਘਰ, ਅਛੂਤ ਦਾ ਇਲਾਜ, ਮੈਂ ਰੋਜ਼ ਸੋਚਦਾਂ, ਮਜ਼ਦੂਰ, ਇਨਕਲਾਬੀ ਆਗੂ, ਫੈਸਲਾ, ਇਲੈਕਸ਼ਨ, ਕਵੀ ਨੂੰ, ਕਾਫ਼ਲੇ ਦਾ ਗੀਤ, ਨਿਆਂ, ਜਾਗ ਪਏ ਮਜ਼ਦੂਰ, ਆਵਾਜ਼ ਉੱਡਦੀਆਂ ਧੂੜਾਂ, ਇਨਸਾਨ, ਗਲੀ ਚੋਂ ਅੱਜ ਕੌਣ ਲੰਘਿਆ, ਮੇਰੀ ਕਵਿਤਾ। ਤਾਂ ਇਹ ਸਨ ਜੀ ਗੁਰਦਾਸ ਰਾਮ ਆਲਮ ਦੀਆਂ ਕੁਝ ਪ੍ਰਸਿੱਧ ਕਵਿਤਾਵਾਂ। ਧੰਨਵਾਦ ਜੀ।